ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਦੇ ਪੇਪਰਾਂ ਦੇ ਵਿੱਚ ਕਈ ਚੇਂਜ ਦੇਖਣ ਨੂੰ ਮਿਲੇ ਆ, ਜਿਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ, ਠੀਕ ਹੈ ਜੀ। ਬਾਕੀ ਰਾਜੇ, ਇੱਕ ਖੁਸ਼ਖਬਰੀ ਹੋਰ ਹੈਗੀ, ਜਿਹੜੇ ਬੱਚੇ ਅੱਜ ਪੇਪਰ ਦੇ ਕੇ ਆਏ ਆ, ਆਪਣੇ ਬੱਚੇ ਜਿਹੜੇ ਪੜ੍ਹਦੇ ਸੀਗੇ ਰਾਜੇ, ਤਾਂ ਅੱਜ ਪਚਾਨਵੇਂ ਪਰਸੈਂਟ ਪੇਪਰ ਦੀ ਜਿਹੜੀ ਐਕੂਰੇਸੀ ਰਹੀ ਆ ਆਪਣੇ ਕਰਵਾਏ ਹੋਏ ਦੇ ਵਿੱਚੋਂ, ਠੀਕ ਹੈ ਜੀ। ਤੇ ਕੀ ਪੇਪਰ ਦਾ ਲੈਵਲ ਸੀ, ਸਾਰਾ ਕੁਝ ਵੀਡੀਓ ਦੇ ਵਿੱਚ ਡਿਸਕਸ਼ਨ ਕਰਦੇ ਹਾਂ ਆਪਾਂ। ਚੌਵੀ ਜੁਲਾਈ ਦੀ ਫਸਟ ਸ਼ਿਫਟ ਬਾਰੇ ਡਿਸਕਸ ਕਰਦੇ ਹਾਂ, ਸੈਕੰਡ ਸ਼ਿਫਟ ਬਾਰੇ ਵੀਡੀਓ ਤੁਹਾਨੂੰ ਲਾਸਟ ਨੇ ਪਾਉਂਗਾ ਮੈਂ। ਉਸ ਤੋਂ ਪਹਿਲਾਂ ਰਾਜੇ, ਮੈਂ ਬਾਰ-ਬਾਰ ਫੇਰ ਤੁਹਾਨੂੰ ਕਹਿਣਾ ਚਾਹੁੰਦਾ, ਭਾਈ ਸਾਹਿਬ, ਜੇ ਕਿਸੇ ਨੇ ਫ੍ਰੀ ਪੀਡੀਐਫ ਲੈਣੇ ਆ ਤਾਂ ਐਪ ਦੇ ਵਿੱਚ ਜਾ ਕੇ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਵਾਲੇ ਬੈਚ ਦੇ ਵਿੱਚ ਐਂਟਰ ਕਰਕੇ ਉੱਥੇ ਕੰਟੈਂਟ ਲਿਖਿਆ ਵਾ ਹੋਊਗਾ, ਉੱਥੋਂ ਤੁਹਾਨੂੰ ਦੋ ਹਜ਼ਾਰ ਇੱਕੀ, ਬਾਈ, ਤੇਈ ਦੇ ਬਿਲਕੁਲ ਫ੍ਰੀ Current affair ਮਿਲਣਗੇ ਅਤੇ ਪੋਲਿਟੀ ਵਾਲੇ ਲੈਕਚਰ ਦੇ ਵਿੱਚ ਜਾ ਕੇ ਤਿੰਨ ਸੌ ਪੰਜਾਹ ਪਲੱਸ ਪੋਲਿਟੀ ਦੇ ਪ੍ਰਸ਼ਨ ਮਿਲਣਗੇ ਅਤੇ ਪੰਜਾਬ ਜੀਕੇ ਵਾਲੇ ਕਨਸੈਪਟ ਵਿਦ ਥਿਊਰੀ ਵਾਲੇ ਲੈਕਚਰ ਦੇ ਵਿੱਚ ਜਾ ਕੇ ਤੁਹਾਨੂੰ ਤਿੰਨ ਸੌ ਪੰਜਾਹ ਪਲੱਸ ਪੰਜਾਬ ਜੀਕੇ ਵਾਲੇ ਪੀਡੀਐਫ ਮਿਲਣਗੇ, ਠੀਕ ਹੈ ਜੀ, ਜਿਹੜੇ ਬੱਚੇ ਨੂੰ ਚਾਹੀਦਾ। ਬਾਕੀ ਵੀਡੀਓ ਤੁਹਾਨੂੰ YouTube ਤੇ ਵੀ ਕਰਵਾਈਆਂ ਹੋਈਆਂ। ਬਾਕੀ ਰਾਜੇ, ਪੰਜਾਬ ਪੁਲਿਸ ਵਾਲੇ ਬੈਚ ਤੇ ਆਫ ਚੱਲ ਰਿਹਾ ਰਾਜੇ, ਜੇ ਕਿਸੇ ਬੱਚੇ ਨੇ ਇੱਕ ਮੰਥ ਵਾਸਤੇ ਲੈਣਾ, ਉਹ ਵੀ ਤੁਹਾਨੂੰ ਮਿਲ ਜੂਗਾ। ਉਹ ਆਪਣਾ ਸਾਰਾ ਕੁਛ ਰਾਜੇ ਐਪ ਆਪਣੀ ਦੀਪ ਭੁੱਲਰ ਐਜੂਕੇਸ਼ਨ ਵਾਲੇ ਤੋਂ ਡਾਊਨਲੋਡ ਕਰ ਸਕਦੇ ਹੋ। ਆਹ ਆਪਣੀ ਐਪ ਆਈਫੋਨ ਵਾਲੇ ਬੱਚੇ ਨੇ ਆਪਣਾ ਮੋਬਾਈਲ ਨੰਬਰ ਆ। ਬਾਕੀ ਰਾਜੇ, ਪਟਵਾਰੀ, ਕਲਰਕ, ਬੀਡੀਓ, ਗਰੁੱਪ ਡੀ, ਕਿਉਂਕਿ ਆਪਾਂ ਸਾਲ 'ਚ ਸਿਰਫ ਚਾਰ ਜਾਂ ਪੰਜ ਬੈਚ ਸ਼ੁਰੂ ਕਰਦੇ ਹੁੰਦੇ ਆ, ਤਾਂ ਉਹ ਸਾਰਾ ਕੁਛ ਤੁਹਾਨੂੰ ਰਾਜੇ ਆਪਣੀ ਐਪ ਤੋਂ ਇੱਥੋਂ ਮਿਲ ਜੇਗਾ, ਠੀਕ ਹੈ ਜੀ, ਇੱਥੋਂ ਮਿਲ ਜੂਗਾ। ਬਾਕੀ ਰਾਜੇ, ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਆਪਣੇ ਕਿਸੇ ਵੀ ਇੱਕ ਬੈਚ ਤੋਂ ਕਰ ਸਕਦੇ ਹੋ। ਇੰਗਲਿਸ਼ ਅਤੇ ਜ਼ੀਰੋ ਲੈਵਲ ਤੋਂ ਮੈਥ ਦੀਆਂ ਕਲਾਸਾਂ ਤੁਹਾਡੀਆਂ ਸਟਾਰਟ ਹੋ ਚੁੱਕੀਆਂ ਰਾਜੇ, ਸ਼ੁਰੂ ਹੋ ਰਹੀਆਂ, ਠੀਕ ਹੈ ਜੀ। ਬਾਕੀ ਜਿਹੜਾ ਜਿਹੜੇ ਬੱਚਿਆਂ ਨੇ ਦੋ ਹਜ਼ਾਰ ਚੌਵੀ ਦਾ ਚੌਵੀ ਦਾ ਪੇਪਰ ਹੋ ਗਿਆ, ਪੱਚੀ ਦਾ ਪੇਪਰ ਵੀ ਦੇਣਾ ਪੰਜਾਬ ਪੁਲਿਸ ਵਾਲਾ ਜਾਂ ਐਸਆਈ ਦਾ ਪੇਪਰ ਵੀ ਦੇਣਾ, ਉਹ ਤੁਸੀਂ ਆਪਣਾ ਜਿਹੜਾ ਪੰਜਾਬ ਪੁਲਿਸ ਵਾਲਾ ਬੈਚ ਹੁਣ ਚੱਲ ਰਿਹਾ, ਇਹੀ ਜੁਆਇਨ ਕਰ ਸਕਦੇ ਹੋ ਰਾਜੇ। ਇਹਦੇ ਵਿੱਚ ਹੀ ਤੁਹਾਡਾ ਸਾਰਾ ਸਿਲੇਬਸ ਅਪਡੇਟ ਕਰ ਦਿੱਤਾ ਜਾਊਗਾ, ਠੀਕ ਹੈ ਜੀ। ਚਲੋ ਜੀ, ਅੱਜ ਆਪਾਂ ਡਿਸਕਸ਼ਨ ਕਰਦੇ ਹਾਂ ਅੱਜ ਦੇ ਪ੍ਰਸ਼ਨਾਂ ਬਾਰੇ, ਠੀਕ ਹੈ ਜੀ। ਕੀ ਦਾ ਪ੍ਰੋਸੈਸ ਰਿਹਾ, ਕਿਵੇਂ ਆਇਆ। ਸਭ ਤੋਂ ਪਹਿਲਾਂ ਤਾਂ ਰਾਜੇ, ਮੈਂ ਤੁਹਾਨੂੰ ਜਿਵੇਂ ਦੱਸ ਰਿਹਾ ਹੈਗਾ, ਜੀਕੇ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਬਾਈ ਅਤੇ ਤੇਈ ਦੇ Current affair ਅੱਜ ਦੇਖਣ ਨੂੰ ਮਿਲਿਆ ਪੇਪਰ ਦੇ ਵਿੱਚ। ਇਹ ਵੱਡਾ ਫੇਰ ਬਦਲ ਹੈ, ਕਿਉਂਕਿ ਤੁਹਾਨੂੰ ਮੈਂ ਦੱਸਿਆ ਸੀ ਕਿ ਜਿਵੇਂ ਜਿਵੇਂ ਬੱਚਿਆਂ ਦੇ ਪੇਪਰ ਲੇਟ ਲੇਟ ਟਾਈਮ ਬੱਚੇ ਜਿਹੜੇ ਉਹ ਆਉਣਗੇ, ਠੀਕ ਹੈ, ਜਿਹੜੇ ਬੱਚੇ ਲੇਟ ਆਉਣਗੇ ਤਾਂ ਉਹਨਾਂ ਨੂੰ ਉਸ ਹਿਸਾਬ 'ਤੇ ਹੀ ਉਹ ਕਰਿਆ ਜਾਊਗਾ, ਉਹਨਾਂ ਦੇ Current affair ਉਸ ਹਿਸਾਬ 'ਤੇ ਪੁਰਾਣੇ ਹੁੰਦੇ ਜਾਣਗੇ, ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਪੋਲਿਟੀ ਦੀ, ਤਾਂ ਪੋਲਿਟੀ ਦੇ ਅੱਜ ਪੇਪਰ ਦੇ ਵਿੱਚ ਦਸ ਤੋਂ ਗਿਆਰਾਂ ਪ੍ਰਸ਼ਨ ਦੇਖਣ ਨੂੰ ਮਿਲੇ ਆ, ਜਿਨ੍ਹਾਂ ਦੇ ਵਿੱਚੋਂ ਗੱਲ ਕੀਤੀ ਗਈ ਹੈ ਕਿ ਜੇ ਰਾਸ਼ਟਰਪਤੀ ਬਾਰੇ ਪ੍ਰਸ਼ਨ ਆਇਆ ਹੈਗਾ ਕਿ ਜੇਕਰ ਰਾਸ਼ਟਰਪਤੀ ਨਹੀਂ ਹੈਗਾ ਤਾਂ ਉਹਦੀ ਜਗ੍ਹਾ 'ਤੇ ਕੌਣ ਅਹੁਦਾ ਸੰਭਾਲੂਗਾ। ਇੱਕ ਪ੍ਰਸ਼ਨ ਇਹ ਆਇਆ ਹੋਇਆ, ਇੱਕ ਪੰਚਾਇਤੀ ਰਾਜ ਨਾਲ ਸੰਬੰਧਿਤ ਪ੍ਰਸ਼ਨ ਆਇਆ ਹੋਇਆ ਹੈਗਾ, ਠੀਕ ਹੈ ਜੀ, ਅਤੇ ਇੱਕ ਪੰਚਾਇਤੀ ਚੋਣਾਂ ਨਾਲ ਸੰਬੰਧਿਤ ਪ੍ਰਸ਼ਨ ਹੈਗਾ, ਪੰਚਾਇਤੀ ਚੋਣਾਂ ਨਾਲ ਸੰਬੰਧਿਤ ਪ੍ਰਸ਼ਨ ਹੈ। ਅਤੇ Current affair ਦੇ ਵਿੱਚ ਦੋ ਹਜ਼ਾਰ ਤੇਈ ਦੇ ਕ੍ਰਿਕਟ ਵਾਲੀ ਗੱਲ ਕਰੀ ਗਈ ਹੈ ਅਤੇ ਇੱਕ ਕੇਰਲਾ ਅਤੇ ਹੈਦਰਾਬਾਦ ਨਾਲ ਸੰਬੰਧਿਤ ਪ੍ਰਸ਼ਨ ਸੀਗਾ, ਉਹ ਮੇਰੇ ਦਿਮਾਗ 'ਚੋਂ ਸਕਿੱਪ ਹੋ ਗਿਆ, ਬੱਚੇ ਨੇ ਲਿਖਾਇਆ ਤਾਂ ਸੀਗਾ, ਠੀਕ ਹੈ ਜੀ। ਇੱਕ ਦੋ ਹਜ਼ਾਰ ਬਾਈ ਦੇ Current affair ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਕਿਸੇ ਦਾ ਦੇਹਾਂਤ ਹੋਇਆ ਸੀ ਰਾਜੇ, ਤਾਂ ਪੁੱਛਿਆ ਗਿਆ ਕਿ ਉਹ ਬੰਦੇ ਦਾ ਸੰਬੰਧ ਕਿਹਦੇ ਨਾਲ ਹੈਗਾ, ਕਿਹੜੀ ਖੇਡ ਨਾਲ ਸੰਬੰਧਿਤ ਆ ਜਾਂ ਕਿਹੜੇ ਉਹਦਾ ਇਹ ਮਤਲਬ ਕਿਹੜੀ ਟ੍ਰੇਡ ਨਾਲ ਸੰਬੰਧ ਆ ਉਹ ਬੱਚੇ ਦਾ ਰਾਜੇ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਗੱਲ ਕਰਦੇ ਹਾਂ ਪੰਜਾਬ ਜੀਕੇ ਦੀ। ਪੰਜਾਬ ਜੀਕੇ ਦੇ ਛੇ ਤੋਂ ਸੱਤ ਪ੍ਰਸ਼ਨ ਦੇਖਣ ਨੂੰ ਮਿਲੇ ਆ। ਸਾਰਾ ਪੇਪਰ ਕਰਵਾਏ ਹੋਏ ਤੁਸੀਂ ਲਗਭਗ। ਉਹਦੇ ਵਿੱਚੋਂ ਕੀ ਦੇਖਣ ਨੂੰ ਮਿਲਿਆ ਸੋਹਣਿਓ? ਉਹਦੇ ਵਿੱਚ ਪੁੱਛਿਆ ਗਿਆ ਸੀ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਹੁੰਦੀਆਂ ਹੈਗੀਆਂ, ਅਤੇ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਰਿਲੇਟਡ ਪ੍ਰਸ਼ਨ ਆਇਆ ਸੀਗਾ, ਠੀਕ ਹੈ ਜੀ। ਇੱਕ ਜਿਹੜੇ ਆਪਾਂ ਨੂੰ ਪੰਜ ਕਕਾਰ ਦਿੱਤੇ ਗਏ ਆ, ਉਹ ਕਿਹੜੇ ਗੁਰੂ ਸਾਹਿਬਾਨ ਦੁਆਰਾ ਦਿੱਤੇ ਗਏ ਆ ਜੀ। ਅਤੇ ਦੇਸੀ ਮਹੀਨਾ ਜਿਹੜਾ ਆਪਣਾ, ਠੀਕ ਹੈ ਜੀ, ਦੇਸੀ ਮਹੀਨੇ ਦਾ ਪਹਿਲਾ ਪਹਿਲਾ ਮਹੀਨਾ ਕਿਹੜਾ ਹੁੰਦਾ ਗਾ, ਉਹਦੇ ਬਾਰੇ ਪ੍ਰਸ਼ਨ ਆਇਆ ਸੀਗਾ, ਠੀਕ ਹੈ ਜੀ, ਉਹਦੇ ਬਾਰੇ ਪ੍ਰਸ਼ਨ ਆਇਆ ਸੀਗਾ। ਅਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਮੈਥ ਦੀ। ਜੇਕਰ ਮੈਥ ਦੀ ਗੱਲ ਕਰੀਏ ਤਾਂ ਸਿੰਪਲੀਫਿਕੇਸ਼ਨ ਹੈ ਜਿਹੜੀ ਰਾਜੇ ਆਪਣੀ, ਕਿਹੜੀ ਸਿੰਪਲੀਫਿਕੇਸ਼ਨ? ਸਿੰਪਲੀਫਿਕੇਸ਼ਨ ਦੇ ਵਿੱਚੋਂ ਚਾਰ ਤੋਂ ਪੰਜ ਸਵਾਲ ਦੇਖਣ ਨੂੰ ਮਿਲੇ ਆ ਜੀ। ਪਰਸੈਂਟੇਜ ਦੇ ਵਿੱਚੋਂ ਦੋ ਤੋਂ ਤਿੰਨ ਸਵਾਲ ਦੇਖਣ ਨੂੰ ਮਿਲੇ ਹੈਗੇ। ਐਵਰੇਜ ਦੇ ਵਿੱਚੋਂ ਦੋ ਸਵਾਲ ਦੇਖਣ ਨੂੰ ਮਿਲੇ ਆ ਜੀ। ਅਤੇ ਪ੍ਰੋਫਿਟ ਐਂਡ ਲੋਸ ਦੇ ਵਿੱਚ ਅੱਜ ਜ਼ਿਆਦਾ ਸਵਾਲ ਪਾਏ ਸੀਗੇ, ਪ੍ਰੋਫਿਟ ਐਂਡ ਲੋਸ ਦੇ ਚਾਰ ਪ੍ਰਸ਼ਨ ਸੀਗੇ ਸੋਹਣਿਓ, ਠੀਕ ਹੈ ਜੀ। ਐਵਰੇਜ ਤੇ ਸੌਰੀ ਤਿੰਨ ਪ੍ਰਸ਼ਨ ਸੀ, ਐਵਰੇਜ ਤੇ ਤਿੰਨ ਪ੍ਰਸ਼ਨ ਆਏ ਸੀਗੇ, ਠੀਕ ਹੈ ਜੀ। ਅਤੇ ਰੇਸ਼ੋ ਇਕਾਈ ਦੇ ਵੀ ਦੋ ਤੋਂ ਤਿੰਨ ਪ੍ਰਸ਼ਨ ਸੀਗੇ, ਠੀਕ ਹੈ ਜੀ। ਟਾਈਮ ਐਂਡ ਵਰਕ ਦੇ ਦੋ ਪ੍ਰਸ਼ਨ ਸੀਗੇ, ਠੀਕ ਹੈ ਜੀ। ਇਹਦੇ ਵਿੱਚੋਂ ਪ੍ਰਸ਼ਨ ਰਿਹਾ ਹੈਗਾ percentage, average, profit loss, ratio. ਅਤੇ ਐਸ ਆਈ ਦੇ ਵਿੱਚੋਂ ਰਾਜੇ ਇੱਕ ਪ੍ਰਸ਼ਨ ਸੀਗਾ, ਨਹੀਂ ਜੀ, ਸੌਰੀ ਸੌਰੀ ਸੌਰੀ, ਐਸ ਆਈ ਦੇ ਵਿੱਚੋਂ ਚਾਰ ਤੋਂ ਪੰਜ ਪ੍ਰਸ਼ਨ, ਚਾਰ ਤੋਂ ਪੰਜ ਪ੍ਰਸ਼ਨ ਬੱਚੇ ਨੇ ਕਿਹਾ ਕਿ ਐਸ ਆਈ ਦੇ ਨਾਲ ਰਿਲੇਟਡ ਸੀ, ਸਧਾਰਨ ਵਿਆਜ ਨਾਲ ਰਿਲੇਟਡ ਸੀਗੇ, ਠੀਕ ਹੈ ਜੀ। ਤਾਂ ਜੇ ਹੁਣ ਆਪਾਂ ਗੱਲ ਕਰੀਏ ਆਪਣੀ ਰੀਜ਼ਨਿੰਗ ਦੀ, ਤਾਂ ਰੀਜ਼ਨਿੰਗ ਦੇ ਵਿੱਚ ਰਾਜੇ alphabet series, coding decoding, number series, ਇਹ ਤਿੰਨੇ ਇੱਕੋ ਇਕਾਈਆਂ ਹੀ ਹੈਗੀਆਂ, ਨਾਮ ਅਲੱਗ-ਅਲੱਗ ਹੈ। ਇਹਨਾਂ ਦੇ ਵਿੱਚੋਂ ਪੰਜ ਪ੍ਰਸ਼ਨ ਦੇਖਣ ਨੂੰ ਮਿਲੇ ਆ, ਠੀਕ ਹੈ ਜੀ। ਅਤੇ ਡਾਇਰੈਕਸ਼ਨ ਦਾ ਬੱਚੇ ਕਹਿੰਦੇ ਜੀ ਇੱਕ ਸਵਾਲ ਹੀ ਆਇਆ ਸੀਗਾ, ਠੀਕ ਹੈ ਜੀ। Ranking, sitting arrangement, sorry, sitting arrangement ਦਾ ਜਿਹੜੀਆਂ ਤੁਹਾਡੀਆਂ ਮੈਂ ਕਲਾਸਾਂ ਲਾਈਆਂ ਹੋਈਆਂ ਸਿਟਿੰਗ ਅਰੇਂਜਮੈਂਟ ਦੀਆਂ, ਉਹਨਾਂ ਦੇ ਵਿੱਚੋਂ ਵਿੱਚੋਂ ਹੀ ਰਾਜੇ ਸਿਟਿੰਗ ਅਰੇਂਜਮੈਂਟ ਦੇ ਦੋ ਸਵਾਲ ਸੀਗੇ ਜਿਹੜੇ ਬੱਚੇ ਬਹੁਤ ਜ਼ਿਆਦਾ ਵਧੀਆ ਕਰਕੇ ਆਏ ਆ। ਅਤੇ ਬਲੱਡ ਰਿਲੇਸ਼ਨ ਦੇ ਸੀਗੇ ਰਾਜੇ ਆਪਣੇ ਦੋ ਸਵਾਲ, ਅਤੇ ਸਿਟਿੰਗ ਅਰੇਂਜਮੈਂਟ, ਬਲੱਡ ਰਿਲੇਸ਼ਨ ਦੇ ਦੋ ਸਵਾਲ ਸੀਗੇ ਬਸ। ਹਾਂ, ਬਸ ਆਹ ਪ੍ਰੋਸੈਸ ਰਿਹਾ ਰਾਜੇ ਸਾਰਾ ਇਹਦਾ। ਅਤੇ ਹੁਣ ਗੱਲ ਕਰਦੇ ਹਾਂ ਕੰਪਿਊਟਰ ਦੀ। ਕੰਪਿਊਟਰ 'ਤੇ ਤੁਹਾਨੂੰ ਪਤਾ ਰਾਜੇ ਸਾਰਿਆਂ ਨੂੰ ਪੰਜ ਸਵਾਲ ਆਉਂਦੇ ਹੁੰਦੇ ਆ, ਜਿਹਦੇ ਵਿੱਚੋਂ ਕੋਈ ਵੀ ਸ਼ਾਰਟਕਟ ਕੀ ਨਹੀਂ ਹੈਗੀ ਸੀਗੀ। ਇੱਕ ਪ੍ਰਸ਼ਨ ਪੁੱਛਿਆ ਗਿਆ ਸੀਗਾ ਐਮ ਐਸ ਵਰਡ ਬਾਰੇ, ਠੀਕ ਹੈ ਜੀ, ਐਮ ਐਸ ਵਰਡ ਬਾਰੇ ਗੱਲ ਕੀਤੀ ਗਈ ਸੀਗੀ। ਅਤੇ ਇੱਕ ਪ੍ਰਸ਼ਨ ਪੁੱਛਿਆ ਗਿਆ ਸੀ ਕਿ ਜਿਹੜਾ ਆਪਣਾ ਮੋਬਾਇਲ ਦੇ ਵਿੱਚੋਂ ਡਾਟਾ ਔਰ ਕਈ ਵਾਰ ਡਿਲੀਟ ਹੋ ਜਾਂਦਾ, ਉਹ ਕਿੱਥੇ ਰਿਕਵਰ ਕੀਤਾ ਜਾਂਦਾ ਗਾ, ਕਿੱਥੇ ਜਾ ਕੇ ਰਿਕਵਰ ਕੀਤਾ ਜਾਂਦਾ। ਅਤੇ ਇੱਕ ਈਮੇਲ ਨਾਲ ਰਿਲੇਟਡ ਪ੍ਰਸ਼ਨ ਸੀਗਾ, ਈਮੇਲ ਦੇ ਨਾਲ ਰਿਲੇਟਡ ਪ੍ਰਸ਼ਨ। ਤਾਂ ਇਹ ਜਿਹੜਾ ਇਹ ਕੰਪਿਊਟਰ ਦੇ ਸਵਾਲ ਆਏ ਸੀ। ਬਾਕੀ ਪੰਜਾਬੀ ਅਤੇ ਇੰਗਲਿਸ਼ ਦਾ ਲੈਵਲ ਤੁਹਾਨੂੰ ਪਤਾ ਠੀਕ ਹੈ। ਅਤੇ ਇਹ ਰਿਹਾ ਰਾਜਾ ਅੱਜ ਦੇ ਪੇਪਰ ਦਾ ਰਿਵਿਊ। ਬਾਕੀ ਰਾਜੇ ਇੱਥੇ ਬੈਠੇ ਇੱਥੇ ਬੈਠੇ ਝੂਠ ਨਹੀਂ ਬੋਲਦੇ, ਬਿਲਕੁਲ ਵਧੀਆ ਪੇਪਰ ਹੋਇਆ ਬੱਚਿਆਂ ਦਾ ਜਿਨ੍ਹਾਂ ਨੇ ਵਧੀਆ ਸਟੱਡੀ ਕਰੀ ਹੋਈ ਸੀਗੀ, ਠੀਕ ਹੈ ਜੀ। ਬਾਕੀ ਜਿਹੜੇ ਬੱਚੇ ਅੱਗੇ ਵੀ ਸਟੱਡੀ ਕੰਟੀਨਿਊ ਕਰਨਾ ਚਾਹੁੰਦੇ, ਐਸ ਆਈ ਦੀ ਤਿਆਰੀ ਕਰਨਾ ਚਾਹੁੰਦਾ, ਦਸ ਹਜ਼ਾਰ ਅੱਗੇ ਦੀ ਭਰਤੀ ਜਿਹੜੀਆਂ ਪੰਜਾਬ ਦੇ ਵਿੱਚ ਸਾਰੀਆਂ ਭਰਤੀਆਂ ਨੇ ਉਹਨਾਂ ਦੀ ਵੀ ਤਿਆਰੀ ਕਰਨਾ ਚਾਹੁੰਦਾ, ਤਾਂ ਉਹ ਆਲ ਪੰਜਾਬ ਐਗਜ਼ਾਮ ਚੜ੍ਹਦੀ ਕਲਾ ਬੈਚ ਪੱਚੀ 'ਚ ਕਰ ਸਕਦਾ ਗਾ। ਬਿਲਕੁਲ ਨੋਰਮਲ ਜਿਹੇ ਪ੍ਰਾਈਸ ਦੇ ਵਿੱਚ ਤੁਹਾਨੂੰ ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ ਪੰਜ ਪਰਸੈਂਟ 'ਚ ਤੁਹਾਨੂੰ ਸਾਰਾ ਕੁਝ ਮਿਲ ਜੂਗਾ, ਠੀਕ ਹੈ।